ਆ ਸਿਮਰਨਜੀਤ ਮਾਨ ਦਾ ਨਾਨਾ ਰੂੜ ਸਿਉਂ ਇੱਥੇ ਸਰੋਪੇ ਪਾਉਂਦਾ ਫਿਰਦਾ ਸੀ ਅਡਵੈਰ ਵਰਗਿਆਂ ਨੂੰ। ਆ ਕੈਪਟਨ ਕੇ ਇਹਨਾਂ ਦਾ ਲਾਣਾ ਇਹ ਭੇਜਦਾ ਰਿਹਾ ਇੱਥੇ ਕਿ ਜਾਓ 1857 ਈਸਵੀ ਦਾ ਵਿਦਰੋਹ ਦਵਾ ਦਿਓ, ਆਪਦੀਆਂ ਫੌਜਾਂ ਭੇਜਦਾ ਰਿਹਾ ਅੰਗਰੇਜ਼ਾਂ ਦੇ ਪੱਖ 'ਚ। ਇਹਨਾਂ ਨੂੰ ਭਰਮ ਕੀ ਸੀਗਾ? ਉਹਨਾਂ ਨੂੰ ਭਰਮ ਸੀ ਕਿ ਅੰਗਰੇਜ਼ ਸਾਡੇ ਰਖਵਾਲੇ, ਸਾਡੇ ਮਾਈ ਬਾਪ ਹੈ, ਖਣੇ ਅੰਗਰੇਜ਼ ਸਾਨੂੰ ਬਚਾ ਲੈਣਗੇ। ਆਈ ਇੱਥੇ ਭਰਮ ਹੈ ਇਸ ਹੁਕਮੀ ਨੂੰ, ਇਹਨੂੰ ਭਰਮ ਹੈ ਕਿ ਬਰਿੰਦਰ ਗੋਇਲ ਦੀ ਬੁੱਕਲ ਮੈਨੂੰ ਬਚਾ ਲੂਗੀ। ਇਹਨੂੰ ਲੱਗਦਾ ਕਿ ਬਰਿੰਦਰ ਗੋਇਲ ਮੇਰੇ ਅੰਗ ਸੰਗ ਹੈ, ਇਹਨੂੰ ਲੱਗਦਾ ਪਿੰਡ ਦੀ ਚੌਧਰੀ ਲਾਣਾ ਮੇਰੇ ਨਾਲ ਖੜਾ, ਮੇਰਾ ਕੋਈ ਵਿਗਾੜ ਕੀ ਲਊ। ਇਹਨੂੰ ਦੇਖ ਲੈਣਾ ਚਾਹੀਦਾ ਇਤਿਹਾਸ ਕਿ ਇੱਥੇ ਝਲੂਰ ਵਾਲੇ ਮੰਗੂ ਨੂੰ ਵੀ ਆਹੀ ਭਰਮ ਸੀ ਕਿ ਢੀਂਡਸੇ ਦੀ ਬੁੱਕਲ ਮੈਨੂੰ ਬਚਾ ਕੇ ਰੱਖੂਗੀ। ਇੱਥੇ ਸ਼ਰੂਤੀ ਦੇ ਕਾਤਲਾਂ ਨੂੰ ਭਰਮ ਸੀ, ਗੰਦਰ ਕਾਂਡ ਦੇ ਦੋਸ਼ੀਆਂ ਨੂੰ ਭਰਮ ਸੀ ਕਿ ਸਾਨੂੰ ਹਕੂਮਤੀ ਕੁਰਸੀਆਂ ਇਹਨਾਂ ਦੀਆਂ ਬਚਾ ਲੈਣਗੀਆਂ। ਇਹ ਭਰਮ ਹੁੰਦਾ ਵੱਡੇ ਵੱਡਿਆਂ ਨੂੰ, ਪਰ ਇਹ ਭਰਮ ਕੱਢਣਾ ਆਉਂਦਾ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੂੰ। ਕੋਈ ਗੱਲ ਨਹੀਂ ਹੁਕਮੀ, ਤੇਰੇ ਮੇਚ ਦਾ ਕੁੜਤਾ ਵੀ ਮਣਾਂਗੇ, ਕਰਾਂਗੇ ਹਿਸਾਬ ਤੇਰੇ ਨਾਲ ਵੀ। ਜਿਹੜੇ ਮੁੰਡਿਆਂ ਤੋਂ ਹਮਲਾ ਕਰਾਇਆ ਉਹ ਸਾਡੇ ਗਰੀਬ ਕਿਸਾਨੀ ਦੇ ਜਵਾਕ ਹੈ, ਜਮਾਂ ਹੀ ਗਰੀਬ ਕਿਸਾਨੀ ਦੇ। ਇੰਨਾ ਹੀ ਮੁੰਡਿਆਂ ਤੋਂ ਐਸੇ ਹੁਕਮੀ ਨੇ ਐਸੇ ਮੰਡੀ 'ਚ ਆ ਮਹੀਨਾ ਪਹਿਲਾਂ ਇੱਕ ਮੁੰਡੇ ਦੇ ਮੂਣਕ ਦਾ ਕਟਾਪਾ ਚੜਾਇਆ, ਐਦੂ ਪਹਿਲਾਂ ਪਿੰਡ 'ਚ ਕਈਆਂ ਦਾ ਕਟਾਪਾ ਕਰਾਇਆ। ਇਹ ਵਰਤਦੇ ਇਹਨਾਂ ਸਾਡੇ ਨੌਜਵਾਨਾਂ ਨੂੰ, ਮਜ਼ਦੂਰਾਂ ਕਿਸਾਨਾਂ ਦੇ ਗਰੀਬਾਂ ਦੇ ਨੌਜਵਾਨਾਂ ਨੂੰ ਵਰਤਦੇ ਹੁਕਮੀ ਵਰਗੇ। ਕਿ ਜ਼ਮੀਨਾਂ ਦੀ ਗੱਲ ਕਰਦੇ ਐ, ਜ਼ਮੀਨਾਂ ਦੀ ਪ੍ਰਾਪਤੀ ਦੀ ਤੇ ਜ਼ਮੀਨਾਂ ਦੀ ਰਾਖੀ ਦੀ ਗੱਲ ਕਰਦੇ ਐ। ਜ਼ਮੀਨਾਂ ਦੀ ਰਾਖੀ ਕਰਦਾ ਮਾਨਸਾ ਦੀ ਧਰਤੀ ਦਾ ਪੁੱਤ, ਉਹਨਾਂ ਨੇ ਪਿਰਥੀ ਚੱਕ ਅਲੀ ਸ਼ੇਰ ਦਾ ਕਤਲ ਕਰਤਾ ਗੋਲੀ ਮਾਰ ਕੇ, ਪਰ ਲਹਿਰ ਨਹੀਂ ਦਬੀ। ਇਹਦਾ ਇਤਿਹਾਸ ਹੈ, ਇਹਨਾਂ ਹਮਲਿਆਂ ਤੋਂ, ਇਹਨਾਂ ਫੱਟਾਂ ਤੋਂ ਇਹ ਤਾਂ ਪੂਰਾ ਲਹੂ ਦੇ ਜਾਣੀ ਐ ਲਹੂ ਬਹਾ ਕੇ ਆਪਦਾ ਆ ਇੱਥੋਂ ਤੱਕ ਪਹੁੰਚੀ ਹੈ, ਜਵਾਨ ਹੋਈ ਹੈ। ਇਸ ਲਹਿਰ ਦੇ ਉੱਤੇ ਇਹਨੂੰ ਖਤਮ ਕਰਨ ਦੇ ਇਰਾਦੇ ਨਾਲ ਇੱਥੇ ਪ੍ਰਿਥੀਪਾਲ ਸਿੰਘ ਰੰਧਾਵੇ ਦਾ ਕਤਲ ਕੀਤਾ ਸੀ ਹਾਕਮਾਂ ਨੇ 1979 ਚ। ਕਿਸਾਨ ਮਜ਼ਦੂਰ ਭੈਣੋ ਤੇ ਭਰਾਵੋ, ਜਿਹੜੇ ਮਸਲੇ ਨੂੰ ਲੈ ਕੇ ਆਪਾਂ ਸਾਰੇ ਅੱਜ ਇੱਥੇ ਇਕੱਠੇ ਹੋਏ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 26 ਤਰੀਕ ਨੂੰ ਜਿਹੜੇ ਪਰਸੋਂ ਯਾਨੀ ਕਿ ਆਪਣਾ ਮਜ਼ਦੂਰ ਆਗੂ ਇਸ ਇਲਾਕੇ ਦਾ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਸੂਬਾ ਕਮੇਟੀ ਮੈਂਬਰ ਹਰਭਗਵਾਨ ਸਿੰਘ ਮੂਣਕ, ਜਿਹਦੇ ਤੇ ਪਾਪੜੇ ਦੇ ਜਿਹੜਾ ਮੁੱਖ ਸਾਜ਼ਿਸ਼ ਘਾੜਾ ਹੁਕਮੀ ਤੇ ਉਹਦੀ ਗੁੰਡਾ ਢਾਣੀ ਨੇ ਡਿਪਟੀ ਦਫ਼ਤਰ ਦੇ 20 ਮੀਟਰ ਉਹ ਤੋਂ ਬਸ ਪਾਸੇ ਉਹਦੇ ਜਮਾਂ ਹੀ ਸਾਹਮਣੇ ਹਮਲਾ ਕੀਤਾ ਤੇ ਉਹਨਾਂ ਦੇ ਗੰਭੀਰ ਸੱਟਾਂ ਮਾਰੀਆਂ।
ਇਹ ਮਸਲਾ ਬਹੁਤ ਗੰਭੀਰ ਹੈ। ਜਾਣੀ ਆਗੂਆਂ ਦੇ ਅਟੈਕ, ਜਿਹੜੇ ਜਥੇਬੰਦੀਆਂ ਦੇ ਸੂਬਾਈ ਆਗੂ ਹੈ, ਬਹੁਤ ਸੁਲਝੇ ਹੋਏ ਆਗੂ ਹੈ, ਜਿਹੜੇ ਕਿਸਾਨ ਮਜ਼ਦੂਰਾਂ ਦੇ ਏਕੇ 'ਚ ਵਿਸ਼ਵਾਸ ਰੱਖਣ ਵਾਲੇ ਹੈ, ਜਿਹੜੇ ਕਿਸਾਨਾਂ ਮਜ਼ਦੂਰਾਂ ਦੀ ਇਕਜੁੱਟ ਲਹਿਰ ਉਸਾਰੀ 'ਚ ਦਹਾਕਿਆਂ ਬੱਧੀ ਤੋਂ ਜੁਟੇ ਹੋਏ ਹੈ, ਜਾਣੀ ਉਹਨਾਂ ਤੇ ਹਮਲਾ ਕਰਨਾ, ਉਸ ਹਮਲੇ ਦਾ ਜਵਾਬ ਫਿਰ ਕਿਵੇਂ ਦੇਣਾ? ਜਾਣੀ ਜਿਹੜੀ ਇਹ ਚਰਚਾ ਚੱਲਦੀ ਸੀ ਸਵੇਰੇ ਵੀ, ਕੱਲ੍ਹ ਵੀ, ਵੀ ਯਾਰ ਆਹ ਪਿੱਛੇ ਵੀ ਪ੍ਰੋਗਰਾਮ ਦੇਖਿਆ ਵੀ ਬਈ ਇਕੱਠ ਨਹੀਂ ਹੋਣਾ, ਮਤਲਬ ਸੀਜ਼ਨ ਦਾ ਜ਼ੋਰ ਹੈ। ਪਰ ਸਲਾਮ ਹੈ ਤੁਹਾਨੂੰ, ਤੁਸੀਂ ਇਸ ਗੱਲ ਨੂੰ ਸਮਝਦੇ ਹੋ ਬਖੂਬੀ ਕਿ ਇਸ ਜਿਹੜੀ ਏਕਤਾ ਚ ਅੜਿੱਕਾ ਬਣ ਰਿਹਾ ਇਹ ਗੁੰਡਾ ਅਨਸਰ ਕਿਸਾਨ ਮਜ਼ਦੂਰ ਏਕਤਾ ਦੇ ਵਿੱਚ, ਉਹਨੂੰ ਭੰਨਣ ਵਾਸਤੇ ਸਾਡੇ ਵੱਡੇ ਏਕੇ ਦੀ, ਵੱਡੇ ਇਕੱਠ ਦੀ ਜ਼ਰੂਰਤ ਕਿੰਨੀ ਹੈ, ਇਸ ਗੱਲ ਨੂੰ ਸਮਝਦੇ ਆ ਤੁਸੀਂ ਵੱਡੀ ਗਿਣਤੀ ਦੇ ਵਿੱਚ ਆ ਐਨ ਭਖਿਆ ਹੋਇਆ ਸੀਜ਼ਨ ਆ, ਪੰਡਾਲ ਭਰਿਆ, ਤੁਸੀਂ ਮੰਡੀ ਭਰੀ ਹੈ, ਇਹ ਵੱਡੀ ਗੱਲ ਹੈ। ਇਸ ਕਰਕੇ ਤੁਹਾਡੀ ਇਸ ਮਾਮਲੇ ਤੁਹਾਨੂੰ ਸਲਾਮ ਹੈ। ਜਿੱਥੋਂ ਤੱਕ ਗੱਲ ਹਮਲੇ ਤੋਂ ਬਾਅਦ ਦੇ ਜਿਹੜਾ ਘਟਨਾਕ੍ਰਮ ਦਾ, ਹਮਲੇ ਤੋਂ ਬਾਅਦ ਜਦੋਂ ਇਲਾਜ ਦਾ ਜਿਹੜਾ ਸਾਰਾ ਪ੍ਰੋਸੈਸ ਚੱਲਿਆ, ਪ੍ਰਕਿਰਿਆ ਚੱਲੀ, ਜਿਵੇਂ ਪਹਿਲਾਂ ਮੂਨਕ ਹਸਪਤਾਲ ਲੈ ਗਏ, ਦਾਖਲ ਕਰਵਾਇਆ, ਫਿਰ ਸੰਗਰੂਰ ਲੈ ਗਏ, ਸਿਵਲ ਹਸਪਤਾਲ ਦਾਖਲ ਕਰਵਾਇਆ, ਉਸ ਤੋਂ ਬਾਅਦ ਪਟਿਆਲੇ ਦੇ ਰਜਿੰਦਰਾ ਹਸਪਤਾਲ ਦਾਖਲ ਕਰਵਾਇਆ। ਮੈਂ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਨਾਲ ਸੀਗਾ ਹਰਭਵਨ ਸਾਥੀ ਦੇ। ਜਾਣੀ ਅਸੀਂ ਦੇਖਿਆ ਕਿ ਜਿਹੜੀ ਪੰਜਾਬ ਸਰਕਾਰ ਆ ਜਿਹੜੀ ਹੁਣ ਯੁੱਧ ਨਸ਼ਿਆਂ ਵਿਰੁੱਧ ਦਾ ਢੰਡੋਰਾ ਪਿੱਟੀ ਜਾਂਦੀ ਹੈ, ਐਦੂੰ ਪਹਿਲਾਂ ਸਿੱਖਿਆ ਕ੍ਰਾਂਤੀ ਦਾ ਪਿੱਟਿਆ, ਉਦੋਂ ਪਹਿਲਾਂ ਢੋਲ ਗਲ 'ਚ ਪਾਇਆ ਹੋਇਆ ਸੀ ਸਿਹਤ ਕ੍ਰਾਂਤੀ ਦਾ। ਆਹ ਢੰਡੋਰਾ ਜਿਹੜਾ ਪਿੱਟ ਰਿਹਾ ਕਿ ਇਹਦੀ ਅਸਲ 'ਚ ਹਾਲਤ ਕੀ ਹੈ ਹਸਪਤਾਲਾਂ ਦੀ। ਸਾਡੇ ਹਸਪਤਾਲਾਂ ਦੇ ਵਿੱਚ ਨਾ ਬੈੱਡ ਹੈ, ਨਾ ਬਿਸਤਰੇ ਹੈ, ਨਾ ਉੱਥੇ ਜਿਹੜਾ ਜਾਣੀ ਡਾਕਟਰ ਹੈ ਤੇ ਨਾ ਹੀ ਉੱਥੇ ਇਲਾਜ ਕਰਨ ਲਈ, ਟੈਸਟ ਕਰਨ ਲਈ ਮਸ਼ੀਨਾਂ ਪੂਰੀਆਂ। ਕਮਾਲ ਦੀ ਗੱਲ ਹੈ ਕਿ ਪੂਰਾ ਸੰਗਰੂਰ ਜ਼ਿਲ੍ਹਾ, ਜਿਹੜੇ ਜ਼ਿਲ੍ਹੇ ਦੇ ਵਿੱਚੋਂ ਇੱਥੋਂ ਦੋ ਤਾਂ ਜਾਣੀ ਤਿੰਨ ਕੈਬਨਿਟ ਮੰਤਰੀ ਹੈ, ਅਰੋੜਾ ਹੋ ਗਿਆ, ਜਾਣੀ ਇਸੇ ਤਰ੍ਹਾਂ ਜਿਹੜਾ ਵਿੱਤ ਮੰਤਰੀ ਹਰਪਾਲ ਚੀਮਾ ਹੋ ਗਿਆ, ਤੀਜਾ ਬਰਿੰਦਰ ਗੋਇਲ ਜਿਹੜਾ ਇਸੇ ਹਲਕੇ ਦਾ ਹੈ, ਵਿੱਤ ਜਾਣੀ ਮੰਤਰੀ ਹੈ ਇਸ ਜਾਣੀ ਹਲਕੇ ਦਾ ਸਰਕਾਰ 'ਚ, ਚੌਥਾ ਖੁਦ ਮੁੱਖ ਮੰਤਰੀ, ਉਹਦਾ ਸ਼ਹਿਰ ਸੰਗਰੂਰ। ਕਮਾਲ ਦੀ ਗੱਲ ਹੈ ਕਿ MRI machine ਸਾਰੇ ਸੰਗਰੂਰ ਜ਼ਿਲ੍ਹੇ 'ਚ ਕਿਤੇ ਨਹੀਂ, ਤੇ ਨਾ ਹੀ ਉੱਥੇ ਜਿਹੜਾ ਜਾਣੀ ਜ਼ਿਲ੍ਹਾ ਸਾਡਾ ਸੰਗਰੂਰ ਸ਼ਹਿਰ, ਜਿਹਨੂੰ ਰਾਜਧਾਨੀ ਕਹਿੰਦਾ ਮੁੱਖ ਮੰਤਰੀ ਆਪਦੀ, ਉੱਥੇ ਵੀ ਕੋਈ MRI machine ਨਹੀਂ ਹੈ ਕੋਈ ਫੌਰੀ ਟੈਸਟ ਕਰਨ ਵਾਸਤੇ। ਸਿਹਤ ਕ੍ਰਾਂਤੀ ਦਾ ਹਾਲ ਕੀ ਹੈ ਇਹਨਾਂ ਦਾ? ਹਾਲ ਇਹ ਹੈ ਕਿ ਜਿਹੜੇ ਇਹਨਾਂ ਨੇ ਆ ਚਿੱਟੇ ਹਾਥੀ ਬਣ ਕੇ ਜਿਹੜੇ ਆ ਕਲੀਨਿਕ ਖੋਲ੍ਹਿਆ, ਮੁਹੱਲਾ ਕਲੀਨਿਕ, ਇੱਕ ਮੁਹੱਲਾ ਕਲੀਨਿਕ ਦੇ ਵਿੱਚ ਤਿੰਨ ਬੰਦੇ ਰੱਖੇ ਐ। ਇੱਕ ਤਾਂ ਡਾਕਟਰ ਹੈ ਜਿਹਦੀ ਇਹ ਸ਼ਰਤ ਮੜੀ ਹੋਈ ਹੈ ਜਿਹਦੇ ਤੇ ਕਿ ਤੂੰ ਡੇਲੀ 50 ਮਰੀਜ਼ ਦੇਖਣੇ ਹੀ ਦੇਖਣੇ ਐ, ਪਰ ਪਰਚੀ ਨਹੀਂ ਕੱਟਣੀ, ਬਸ ਤੂੰ ਉੱਥੇ ਹੀ ਦੇਖਣੇ ਐ ਆਪਦੇ ਮੁਹੱਲਾ ਕਲੀਨਿਕ ਦੇ ਵਿੱਚ, ਸਿਰਫ ਨੋਟ ਕਰਨਾ, ਪਰਚੀ ਨਹੀਂ ਉਹਦੀ ਦੇਣੀ, ਪ੍ਰੈਸਕ੍ਰਿਪਸ਼ਨ ਕੋਈ ਨਹੀਂ ਹੈਗੀ ਉਹਦੀ। ਦੂਜਾ ਲੈਬੋਰਟਰੀਸ਼ੀਅਨ ਹੈ ਉਹ 'ਚ, ਤੀਜਾ ਫਾਰਮਾਸਿਸਟ ਹੈ ਉਹ 'ਚ। ਤਿੰਨ ਅਸਾਮੀਆਂ ਇਹ 'ਚ। ਡਾਕਟਰ ਦੀ ਜਿਹੜੀ ਤਨਖਾਹ ਡੇਲੀ ਦੀ 2500 ਰੁਪਇਆ ਰੋਜ਼ਾਨਾ, ਉਹਦੀ ਦਿਹਾੜੀ 2500 ਹੈ ਡਾਕਟਰ ਦੀ, ਤੇ ਦੂਜਿਆਂ ਦੀ ਦੋਵਾਂ ਦੀ 750-700 ਰੁਪਇਆ। ਹੁਣ ਡਾਕਟਰ ਨੂੰ ਜਿਹੜਾ 70,000 ਰੁਪਇਆ ਬਣਦਾ ਮਹੀਨੇ ਦਾ, 70,000 ਦੇ ਲਗਭਗ, ਉਹਦੇ ਚੋਂ ਡਾਕਟਰ ਆ ਜਿਹੜੇ ਨਾਲ ਦੇ ਦੋ ਲੈਬੋਰਟਰੀਸ਼ੀਅਨ ਹੈ ਤੇ ਫਾਰਮਾਸਿਸਟ ਹੈ, ਉਹਨਾਂ ਨੂੰ ਦਿੰਦਾ ਉਹ 15,000 ਕੇ ਵੰਡ ਲਓ 7.5 7। ਆਪ ਉਹ ਬਾਹਰ ਪ੍ਰਾਈਵੇਟ ਹਸਪੀਟਲ ਚਲਾਉਂਦਾ ਤੇ ਉੱਥੇ ਉਹ ਦੋਏ ਬੰਦੇ ਬਣਾ ਬਣਾ ਕੇ ਜਾਲੀ ਵੀ ਇੰਨੀਆਂ ਦਵਾਈਆਂ ਲੱਗੀਆਂ, ਇੰਨੇ ਮਰੀਜ਼ ਆਏ, ਡੇਲੀ ਦੇ ਉਹਨਾਂ ਨੇ 50 ਪੂਰੇ ਕਰ ਦੇਣੇ ਹੁੰਦੇ ਆ। ਜਾਣੀ ਇਸ ਤਰੀਕੇ ਨਾਲ ਇਹ ਚਿੱਟੇ ਹਾਥੀ ਬਣੇ ਹੋਏ, ਚਿੱਟੇ ਹਾਥੀ। ਆ ਤੁਸੀਂ ਮੂਣਕ ਇਲਾਕੇ ਦੇ ਲੋਕ ਜਾਣਦੇ ਹੋ ਕਿ ਆਪਣੀ ਤਿੰਨ ਮੰਜ਼ਿਲਾ ਇੱਥੇ ਬਿਲਡਿੰਗ ਹੈ ਹਸਪਤਾਲ ਦੀ, ਉੱਥੇ ਨਾ ਦਵਾਈਆਂ, ਨਾ ਡਾਕਟਰ, ਨਾ ਮਸ਼ੀਨਾਂ। ਫਿਰ ਆ ਵੱਖਰਾ ਮੁਹੱਲਾ ਕਲੀਨਿਕ ਖੋਲ੍ਹਣ ਦੀ ਲੋੜ ਕੀ ਸੀ ਇੱਥੇ? ਜਾਣੀ ਇਹ ਤਾਂ ਖੋਲ੍ਹਿਆ ਕਿਉਂਕਿ ਜਿਹੜਾ ਮੂਣਕ ਦਾ ਠੇਕੇਦਾਰ ਹੈ ਦੀਨ ਦਿਆਲ, ਉਹ ਠੇਕੇਦਾਰ ਅਕਾਲੀਆਂ 'ਚ ਵੀ ਉਹੀ ਠੇਕੇਦਾਰ ਸੀ, ਇੱਥੇ ਕਾਂਗਰਸੀ ਸਰਕਾਰ 'ਚ ਵੀ ਉਹ ਠੇਕੇਦਾਰ ਸੀ, ਤੇ ਬਰਿੰਦਰ ਗੋਇਲ ਨੇ ਵੀ ਸਾਡੇ ਹਲਕੇ ਦਾ ਠੇਕਾ ਮੁਹੱਲਾ ਕਲੀਨਿਕਾਂ ਦਾ ਉਸ ਦੀਨ ਦਿਆਲ ਠੇਕੇਦਾਰ ਨੂੰ ਦਿੱਤਾ। 25 ਲੱਖ ਆਇਆ ਇੱਕ ਮੁਹੱਲਾ ਕਲੀਨਿਕ ਦਾ ਕੱਲਾ ਖੜਾ ਕਰਨ 'ਚ, ਉਹ ਸਾਰੇ ਇਹਨਾਂ ਦੇ ਢਿੱਡਾਂ 'ਚ ਪਏ ਐ। ਜਾਣੀ ਠੱਗੀਆਂ ਮਾਰਦੇ ਆ ਸ਼ਰੇਆਮ। ਆਹ ਸਿਹਤ ਕ੍ਰਾਂਤੀ ਹੈ ਇਹਨਾਂ ਦੀ। ਇਸ ਕਰਕੇ ਭਰਾਵੋ, ਆ ਜਿਹੜਾ ਜਾਣੀ ਬਸਾ ਤੇ ਦੇਣ ਲੈਣ ਨੂੰ ਕੁਛ ਨਹੀਂ ਹੈਗਾ ਇਹਨਾਂ ਕੋਲੇ। ਤੇ ਦੂਜੀ ਗੱਲ ਆ, ਜਿੱਥੋਂ ਤੱਕ ਹਮਲੇ ਦਾ ਸਵਾਲ ਹੈ ਕਿ ਸਾਡੇ ਸਾਥੀ ਦੇ ਉੱਤੇ ਜਿਹੜਾ ਹਮਲਾ ਹੋਇਆ, ਇਸ ਹਮਲੇ ਦਾ ਸੰਬੰਧ ਹੈ ਜਿਹੜਾ ਉਹ ਇਸ ਗੱਲ ਨਾਲ ਹੈ ਕਿ ਜਿਹੜਾ ਹਮਲਾ ਕਰਕੇ ਇਹਨਾਂ ਨੂੰ ਜਿਹੜਾ ਇੱਕ ਭਰਮ ਹੈ, ਇਹ ਭਰਮ ਇਹ ਹੈ ਕਿ ਇਹ ਐ ਨਹੀਂ ਹੈ ਪਹਿਲੀ ਗੱਲ ਤਾਂ ਕਿ ਹਮਲਾ ਅਚਨਚੇਤ ਹੈ, ਵੀ ਕੋਈ ਬੰਦੇ ਇਕੱਠੇ ਹੋਏ, ਉਹਨਾਂ ਦੀ ਆਪਸ 'ਚ ਗੱਲ ਹੋਈ, ਤੂੰ ਤੂੰ ਮੈਂ ਮੈਂ ਹੋਈ ਤੇ ਕੁਛ ਬੰਦੇ ਭੜਕ ਗਏ ਉਸ ਗੱਲ ਤੋਂ ਤੇ ਉਹਨਾਂ ਨੇ ਹਮਲਾ ਕਰਤਾ। ਐ ਨਹੀਂ ਹੈ। ਜਿਹੜੇ ਮੁੰਡਿਆਂ ਤੋਂ ਹਮਲਾ ਕਰਾਇਆ ਉਹ ਸਾਡੇ ਗਰੀਬ ਕਿਸਾਨੀ ਦੇ ਜਵਾਕ ਹੈ, ਜਮਾਂ ਹੀ ਗਰੀਬ ਕਿਸਾਨੀ ਦੇ। ਉਹਨਾਂ ਦੇ ਮਾਂ ਪਿਓ ਭੱਠਿਆਂ ਤੇ ਕੋਈ ਟਰੈਕਟਰ ਚਲਾਉਂਦਾ, ਕੋਈ ਸੈਲਰ ਦੇ ਵਿੱਚ ਜਾ ਕੇ ਰਾਤ ਦੀ ਜਾਣੀ ਉੱਥੇ ਨੌਕਰੀ ਕਰਕੇ ਆਉਂਦਾ, ਕੋਈ ਪੰਪ ਤੇ ਜਾ ਕੇ ਡਿਊਟੀ ਦੇ ਕੇ ਆਉਂਦਾ। ਉਹ ਜਵਾਕ ਉਹਨਾਂ ਦੇ ਧੀ ਪੁੱਤ ਹੈ ਉਹ। ਉਹਨਾਂ ਨੂੰ ਮੂਹਰੇ ਲਾ ਕੇ ਸ਼ਿੰਗਾਰ ਕੇ, ਕਿਉਂਕਿ ਹਰੇਕ ਚੌਧਰੀ, ਚਾਚਾ ਚੌਧਰੀ ਪਿੰਡ ਦਾ, ਹਰੇਕ ਪਿੰਡ 'ਚ ਇੱਕ ਗੁੱਟ ਖੜਾ ਕਰਕੇ ਰੱਖਦਾ ਆਪਦਾ ਇਹੋ ਜਿਹੇ ਮਲੰਗਾਂ ਦਾ, ਇਹੋ ਜਿਹੇ ਅਨਸਰਾਂ ਦਾ, ਕਿ ਜਦੋਂ ਲੋੜ ਪਵੇ ਜਿਹਨੂੰ ਮਰਜ਼ੀ ਕਟਾਪਾ ਚੜਾ ਦਿਓ। ਇੰਨਾ ਹੀ ਮੁੰਡਿਆਂ ਤੋਂ ਐਸੇ ਹੁਕਮੀ ਨੇ ਐਸੇ ਮੰਡੀ 'ਚ ਆ ਮਹੀਨਾ ਪਹਿਲਾਂ ਇੱਕ ਮੁੰਡੇ ਦੇ ਮੂਣਕ ਦਾ ਕਟਾਪਾ ਚੜਾਇਆ, ਉਹਦਾ ਕੇਸ ਵੀ ਆਇਆ ਪਿਆ, ਵੀਡੀਓ ਵੀ ਆਈ ਪਈ ਹੈ। ਐਦੂ ਪਹਿਲਾਂ ਪਿੰਡ 'ਚ ਕਈਆਂ ਦਾ ਕਟਾਪਾ ਕਰਾਇਆ। ਇਹ ਵਰਤਦੇ ਆ ਇਹਨਾਂ ਸਾਡੇ ਨੌਜਵਾਨਾਂ ਨੂੰ, ਮਜ਼ਦੂਰਾਂ ਕਿਸਾਨਾਂ ਦੇ, ਗਰੀਬਾਂ ਦੇ ਨੌਜਵਾਨਾਂ ਨੂੰ ਵਰਤਦੇ ਆ ਹੁਕਮੀ ਵਰਗੇ। ਸੋ ਸਾਥੀਓ, ਇਹਦਾ ਮਕਸਦ ਤਾਂ ਇਹ ਹੈ ਕਿ ਆਗੂ ਤੇ ਹਮਲਾ ਕਰਕੇ ਬਦਨਾਮ ਕਰੋ, ਇਲਾਕੇ ਦੇ ਵਿੱਚ ਇਹ ਗੱਲ ਛੱਡੋ ਲੋਕਾਂ 'ਚ, ਮਜ਼ਦੂਰਾਂ 'ਚ ਜਿਹੜੀ ਲਹਿਰ ਬਣ ਰਹੀ ਹੈ ਕਿ ਪੰਚਾਇਤੀ ਜ਼ਮੀਨ 'ਚੋਂ ਤੀਜਾ ਹਿੱਸਾ ਲੈਣਾ, ਕਿ 17.5 ਏਕੜ ਦਾ ਕਾਨੂੰਨ ਲਾਗੂ ਕਰਾਉਣਾ, ਕਿ ਰਜਵਾੜਿਆਂ ਦੀ ਪਈ ਜੀਂਦ ਦੇ ਰਜਵਾੜੇ ਦੇ ਪਈ ਜ਼ਮੀਨ ਉਹ ਤੇ ਉਹ ਦਲਿਤਾਂ 'ਚ ਵੰਡਾਉਣੀ ਹੈ, ਜਿਹੜੀ ਇਹਨਾਂ ਮਸਲਿਆਂ ਨੂੰ ਲੈ ਕੇ ਲਹਿਰ ਬਣ ਰਹੀ ਹੈ ਸੰਗਰੂਰ 'ਚ, ਕਿ ਉਹਦੇ ਤੇ ਹਮਲਾ ਬੋਲਣਾ, ਉਹ ਤੇ ਹਮਲੇ ਦੇ ਅੰਗ ਵਜੋਂ ਜਿਵੇਂ ਹੋਰਾਂ ਨੂੰ ਗ੍ਰਿਫਤਾਰ ਕੀਤਾ ਆਗੂਆਂ ਨੂੰ, ਜਥੇਬੰਦੀਆਂ ਦਿਆਂ ਨੂੰ, ਮਜ਼ਦੂਰ ਆਗੂਆਂ ਨੂੰ, ਉਵੇਂ ਇਸ ਆਗੂ ਦੀ ਪੱਤ ਰੋਲ ਦੋ ਤੇ ਮਜ਼ਦੂਰਾਂ 'ਚ ਇਹ ਗੱਲ ਜਾਵੇ, ਸੰਕੇਤ ਜਾਵੇ ਕਿ ਜਿਹੜਾ ਵੀ ਸਾਡੀ ਚੌਧਰ ਕਣੀ ਝਾਕੂ ਆ ਉਹਨੂੰ ਐ ਪਲੋਸਾਂਗੇ, ਐ ਆਹ ਸਬਕ ਸਿਖਾਵਾਂਗੇ ਉਹਨੂੰ, ਐ ਜਾਣੀ ਆ ਸਬਕ ਸਿਖਾਉਣ ਦੇ ਮਕਸਦ ਦੇ ਨਾਲ ਕੀਤਾ। ਪਰ ਸਾਥੀਓ, ਆਪਣੀ ਲਹਿਰ ਜਿਹੜੀ ਆ ਕਿਸਾਨ ਆ ਮਜ਼ਦੂਰਾਂ ਦੀ ਪੰਜਾਬ ਦੀ ਲਹਿਰ ਹੈ, ਇਹਦਾ ਇਤਿਹਾਸ ਹੈ। ਇਹਨਾਂ ਹਮਲਿਆਂ ਤੋਂ, ਇਹਨਾਂ ਫੱਟਾਂ ਤੋਂ ਇਹ ਤਾਂ ਪੂਰਾ ਲਹੂ ਦੇ ਜਾਣੀ ਐ ਲਹੂ ਬਹਾ ਕੇ ਆਪਦਾ ਆ ਇੱਥੋਂ ਤੱਕ ਪਹੁੰਚੀ ਹੈ, ਜਵਾਨ ਹੋਈ ਹੈ। ਇਸ ਲਹਿਰ ਦੇ ਉੱਤੇ ਇਹਨੂੰ ਖਤਮ ਕਰਨ ਦੇ ਇਰਾਦੇ ਨਾਲ ਇੱਥੇ ਪ੍ਰਿਥੀਪਾਲ ਸਿੰਘ ਰੰਧਾਵੇ ਦਾ ਕਤਲ ਕੀਤਾ ਸੀ ਹਾਕਮਾਂ ਨੇ 1979 ਚ। ਉਹਨਾਂ ਨੂੰ ਲੱਗਦਾ ਸੀ ਕਿ ਇਸ ਲਹਿਰ ਨੂੰ ਦਬਾ ਦਾਂਗੇ ਜਿਹੜੀ ਹੱਕਾਂ ਦੀ ਗੱਲ ਕਰਦੀ ਹੈ, ਖਾਤਮਾ ਕਰ ਦਾਂਗੇ, ਨਾਮੋ ਨਿਸ਼ਾਨ ਮਿਟਾ ਦਾਂਗੇ, ਨਹੀਂ ਮਿਟੀ। ਉਸ ਤੋਂ ਬਾਅਦ ਉਹਨਾਂ ਨੇ ਕਿਸਾਨ ਆਗੂ ਸਾਧੂ ਸਿੰਘ ਤਖਤੂਪੁਰਾ ਨੂੰ ਹੱਥ ਪਾਇਆ ਅੰਮ੍ਰਿਤਸਰ ਦੇ ਵਿੱਚ, ਉਹਦਾ ਕਤਲ ਕੀਤਾ ਉਹਨਾਂ ਨੇ ਗੁੰਡਿਆਂ ਨੂੰ ਬੁਲਾ ਕੇ, ਪਰ ਲਹਿਰ ਨਹੀਂ ਦਬੀ। ਦਿਨ ਦਿਨ ਰਾਤ ਚੌਗਣੀ ਤੇ ਹੋਰ ਤਰੱਕੀ ਕੀਤੀ ਆ ਉਹਨੇ। ਉਹਨਾਂ ਨੇ ਕਿ ਜ਼ਮੀਨਾਂ ਦੀ ਗੱਲ ਕਰਦੇ ਐ, ਜ਼ਮੀਨਾਂ ਦੀ ਪ੍ਰਾਪਤੀ ਦੀ ਤੇ ਜ਼ਮੀਨਾਂ ਦੀ ਰਾਖੀ ਦੀ ਗੱਲ ਕਰਦੇ ਐ। ਜ਼ਮੀਨਾਂ ਦੀ ਰਾਖੀ ਕਰਦਾ ਮਾਨਸਾ ਦੀ ਧਰਤੀ ਦਾ ਪੁੱਤ, ਉਹਨਾਂ ਨੇ ਪਿਰਥੀ ਚੱਕ ਅਲੀ ਸ਼ੇਰ ਦਾ ਕਤਲ ਕਰਤਾ ਗੋਲੀ ਮਾਰ ਕੇ, ਪਰ ਲਹਿਰ ਨਹੀਂ ਦਬੀ। ਉਹਨਾਂ ਨੇ ਜਦੋਂ ਆੜਤੀਆਂ ਦੀਆਂ ਕੁਰਕੀਆਂ ਦਾ ਮਸਲਾ ਆਇਆ ਲਹਿਰ ਦੇ ਅੱਗੇ, ਉਹਦੇ ਮੂਹਰੇ ਜਾਣੀ ਸੰਨ ਮਾਰਿਆ, ਬੰਨ ਮਾਰਿਆ ਉਹਨੂੰ ਲਹਿਰ ਨੇ ਕਿ ਕੁਰਕੀ ਨਹੀਂ ਹੋਣ ਦਿੰਦੀ ਕਿਸੇ ਦੀ ਕਰਜ਼ੇ ਦੇ ਬਦਲੇ। ਤਾਂ ਉਹਨਾਂ ਨੇ ਆਪਣੇ ਬੀਕੇਯੂ ਉਗਰਾਹਾਂ ਦੇ ਸੂਬੇ ਦੇ ਆਗੂ ਕੋਕਰੀ ਦੀ ਲੱਤ ਤੋੜਤੀ ਉਹਨਾਂ ਨੇ ਆੜਤੀਆਂ ਨੇ ਇਕੱਠੇ ਹੋ ਕੇ ਗੁੰਡਾ ਢਾਣੀ ਨਾਲ ਰਲ ਕੇ, ਪਰ ਲਹਿਰ ਨਹੀਂ ਦਬੀ। ਜਾਣੀ ਆਹ ਹਮਲੇ ਕੋਈ ਪਹਿਲਾ ਨਹੀਂ ਹਮਲਾ ਹੈਗਾ ਇਹ, ਤੇ ਨਾ ਹੀ ਆਹ ਹਮਲਾ ਕੋਈ ਲਾਸਟ ਹੈ, ਆਖਰੀ ਹੈ।
ਇਹ ਹਮਲੇ ਹੋਰ ਵਧਣੇ ਐ, ਪਰ ਇਹਨਾਂ ਹਮਲਿਆਂ ਦੇ ਵਿੱਚੋਂ ਜਦੋਂ ਸਾਡੀ ਲਹਿਰ ਇਹਨਾਂ ਚੋਂ ਗੁਜ਼ਰਦੀ ਹੈ ਤਾਂ ਸਾਡੀ ਲਹਿਰ ਵੀ ਸਬਕ ਸਿੱਖਦੀ ਹੈ। ਅਸੀਂ ਸਬਕ ਸਿੱਖਦੇ ਹਾਂ। ਇਹ ਹਮਲੇ ਸਾਡੀ ਲਹਿਰ ਨੂੰ ਦਬਾ ਨਹੀਂ ਸਕਦੇ ਕਦੇ ਵੀ। ਇਹਨਾਂ ਹਮਲਿਆਂ ਤੋਂ ਸਬਕ ਸਿੱਖ ਕੇ ਸਾਡੀ ਲਹਿਰ ਨੇ ਹੋਰ ਮਜ਼ਬੂਤ ਹੋਣਾ, ਕਿਸਾਨ ਮਜ਼ਦੂਰ ਜੋਟੀ ਨੇ ਹੋਰ ਮਜ਼ਬੂਤ ਹੋਣਾ, ਇਹਨੇ ਹੋਰ ਤਰੱਕੀ ਕਰਨੀ ਹੈ, ਸਿਖਰਾਂ ਛੋਹਣੀਆਂ। ਇਹ ਹਾਕਮਾਂ ਦਾ ਭਰਮ ਇਹ ਤੋੜ ਰਿਹਾ ਤੁਹਾਡਾ ਅੱਜ ਦਾ ਇਕੱਠ ਕਿ ਜਿਹੜਾ ਚਕਨਾ ਚੂਰ ਕਰਨ ਨੂੰ ਫਿਰਦੇ ਹੋ, ਨਹੀਂ ਹੋਣੀ ਇਹ ਚਕਨਾ ਚੂਰ। ਇਹ ਭਰਮ ਹੈ ਤੁਹਾਨੂੰ। ਇੱਕ ਭਰਮ ਤਾਂ ਇਹ ਇਹਨਾਂ ਨੂੰ ਜਿਹੜਾ ਨਹੀਂ ਇਹਨਾਂ ਦਾ ਪੂਰਾ ਹੁੰਦਾ। ਦੂਜਾ ਭਰਮ ਕੀ ਹੈ? ਦੂਜਾ ਭੁਲੇਖਾ ਇਹ ਹੈ, ਇਹ ਸਦਾ ਤੋਂ ਰਿਹਾ ਹਾਕਮਾਂ ਨੂੰ ਭੁਲੇਖਾ ਆ। ਪਹਿਲਾਂ ਇੱਥੇ ਆ ਸਿਮਰਨਜੀਤ ਮਾਨ ਦਾ ਨਾਨਾ ਰੂੜ ਸਿਉਂ ਇੱਥੇ ਸਰੋਪੇ ਪਾਉਂਦਾ ਫਿਰਦਾ ਸੀ ਅਡਵਾਇਰ ਵਰਗਿਆਂ ਨੂੰ, ਇਤਿਹਾਸ ਗਵਾਹ। RSS ਦੇ ਜਿਹੜਾ ਮੁਖੀ ਹੈ, ਉਹਨੇ ਮਾਫੀਆਂ ਮੰਗ ਕੇ ਜੇਲ੍ਹ ਚੋਂ ਉਹਨੇ ਆਪਦੀ ਜਾਨ ਛਡਾਈ ਅੰਗਰੇਜ਼ਾਂ ਤੋਂ, ਇਤਿਹਾਸ ਬੋਲਦਾ। ਇੱਥੇ ਪੰਜਾਬ 'ਚ ਆ ਕੈਪਟਨ ਕੇ ਇਹਨਾਂ ਦਾ ਲਾਣਾ ਇਹ ਭੇਜਦਾ ਰਿਹਾ ਇੱਥੇ ਕਿ ਜਾਓ 1857 ਈਸਵੀ ਦਾ ਵਿਦਰੋਹ ਦਵਾ ਦਿਓ, ਆਪਦੀਆਂ ਫੌਜਾਂ ਭੇਜਦਾ ਰਿਹਾ ਅੰਗਰੇਜ਼ਾਂ ਦੇ ਪੱਖ 'ਚ, ਇਤਿਹਾਸ ਬੋਲਦਾ। ਇਹਨਾਂ ਨੂੰ ਭਰਮ ਕੀ ਸੀਗਾ? ਉਹਨਾਂ ਨੂੰ ਭਰਮ ਸੀ ਕਿ ਅੰਗਰੇਜ਼ ਸਾਡੇ ਰਖਵਾਲੇ, ਸਾਡੇ ਮਾਈ ਬਾਪ ਹੈ, ਖਣੇ ਅੰਗਰੇਜ਼ ਸਾਨੂੰ ਬਚਾ ਲੈਣਗੇ। ਅੰਗਰੇਜ਼ੀ ਰਾਜ ਦੀ ਰੱਖਿਆ 'ਚ ਉਹਨਾਂ ਨੂੰ ਲੱਗਦਾ ਸੀ ਅਸੀਂ ਮਹਿਫੂਜ਼ ਆ, ਮਹਿਫੂਜ਼ ਆ, ਸੁਰੱਖਿਅਤ ਆ। ਅੱਜ ਅੰਗਰੇਜ਼ ਇੱਥੇ ਨਹੀਂ ਰਹੇ ਹੈਗੇ ਇਸ ਧਰਤੀ ਦੇ ਉੱਤੇ, ਉਹਨਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਰਿਹਾ। ਆਈ ਇੱਥੇ ਭਰਮ ਹੈ ਇਸ ਹੁਕਮੀ ਨੂੰ, ਇਹਨੂੰ ਭਰਮ ਹੈ ਕਿ ਬਰਿੰਦਰ ਗੋਇਲ ਦੀ ਬੁੱਕਲ ਮੈਨੂੰ ਬਚਾ ਲੂਗੀ। ਇਹਨੂੰ ਲੱਗਦਾ ਕਿ ਬਰਿੰਦਰ ਗੋਇਲ ਮੇਰੇ ਅੰਗ ਸੰਗ ਹੈ। ਇਹਨੂੰ ਲੱਗਦਾ ਪਿੰਡ ਦੀ ਚੌਧਰੀ ਲਾਣਾ ਮੇਰੇ ਨਾਲ ਖੜਾ, ਮੇਰਾ ਕੋਈ ਵਿਗਾੜ ਕੀ ਲਊ। ਇਹਨੂੰ ਦੇਖ ਲੈਣਾ ਚਾਹੀਦਾ ਇਤਿਹਾਸ ਕਿ ਇੱਥੇ ਝਲੂਰ ਵਾਲੇ ਮੰਗੂ ਨੂੰ ਵੀ ਆਹੀ ਭਰਮ ਸੀ ਕਿ ਢੀਂਡਸੇ ਦੀ ਬੁੱਕਲ ਮੈਨੂੰ ਬਚਾ ਕੇ ਰੱਖੂਗੀ। ਇੱਥੇ ਗੁਰਲਾਲ ਹੈ ਫਰੀਦਕੋਟ ਦਾ, ਜੇਲ੍ਹ 'ਚ ਹੁਣ ਉਹ ਤੰਨੂ ਉਮਰ ਕੈਦਾਂ ਕੱਟ ਰਿਹਾ। ਉਹਨੂੰ ਭਰਮ ਸੀ ਕਿ ਬਾਦਲ ਕਹਿੰਦੀ ਕੁਰਸੀ ਦਾ ਪਾਵਾ ਮੈਨੂੰ ਬਚਾ ਲੂਆ, ਮੇਰੀ ਰੱਖਿਆ ਕਰ ਲੂਆ। ਇੱਥੇ ਸ਼ਰੂਤੀ ਦੇ ਕਾਤਲਾਂ ਨੂੰ ਭਰਮ ਸੀ, ਗੰਦਰ ਕਾਂਡ ਦੇ ਦੋਸ਼ੀਆਂ ਨੂੰ ਭਰਮ ਸੀ ਕਿ ਸਾਨੂੰ ਹਕੂਮਤੀ ਕੁਰਸੀਆਂ ਇਹਨਾਂ ਦੀਆਂ ਬਚਾ ਲੈਣਗੀਆਂ। ਇਹ ਭਰਮ ਹੁੰਦਾ ਵੱਡੇ ਵੱਡਿਆਂ ਨੂੰ, ਪਰ ਇਹ ਭਰਮ ਕੱਢਣਾ ਆਉਂਦਾ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੂੰ। ਕੱਢਿਆ ਪਹਿਲਾਂ ਵੀ ਬਹੁਤਾਂ ਦਾ ਤੇ ਅੱਗੇ ਵੀ ਕੱਢੂਗੀ। ਕੋਈ ਗੱਲ ਨਹੀਂ ਹੁਕਮੀ, ਤੇਰੇ ਮੇਚ ਦਾ ਕੁੜਤਾ ਵੀ ਮਣਾਂਗੇ, ਕਰਾਂਗੇ ਹਿਸਾਬ ਤੇਰੇ ਨਾਲ ਵੀ, ਟਾਈਮ ਆਉਣ ਤੇ ਨਹੀਂ ਬਖਸ਼ਾਂਗੇ। ਆਹ ਜਵਾਲਾ ਜਿਹੜੀ ਸਾਡੇ ਸਿੰਨਿਆਂ 'ਚ ਦਹਿਕਦੀ ਹੈ, ਜਿਹੜਾ ਲਾਵਾ ਸਾਡੇ ਸਿੰਨਿਆਂ 'ਚ ਪਲ ਰਿਹਾ, ਲਾਲ ਸਿੰਘ ਦਿਲ ਕਹਿੰਦਾ, ਕਹਿੰਦਾ ਜਦੋਂ ਮਜ਼ਦੂਰ ਦੇ ਸੀਨੇ ਦੇ ਵਿੱਚ, ਕਹਿੰਦਾ ਉਹਦੇ ਸੀਨੇ 'ਚ ਜਦੋਂ ਲਾਵਾ ਦਹਿਕਦਾ ਤਾਂ ਕਹਿੰਦਾ ਲੋਹਾ ਪਿਘਲ ਜਾਂਦਾ, ਤੇ ਜਦੋਂ ਉਸ ਲਾਵੇ ਨੂੰ ਮਜ਼ਦੂਰ ਆਪਦੇ ਏਕੇ 'ਚ ਬਦਲ ਲੈਂਦਾ ਤਾਂ ਉਹ ਹਥਿਆਰ ਬਣ ਜਾਂਦਾ। ਉਹ ਵੱਡੇ ਵੱਡੇ ਨਾਡੂ ਖਾਹਾਂ ਦਾ, ਉਹਨਾਂ ਦਾ ਜਾਣੀ ਧੌਣ ਲਾਹ ਦਿੰਦਾ। ਇਤਿਹਾਸ ਨੇ ਲਾਹੀਆਂ ਵੱਡਿਆਂ ਦੀਆਂ। ਇਸ ਕਰਕੇ ਭਰਾਵੋ, ਪਰਵਾਹ ਨਾ ਕਰੋ, ਏਕਾ ਕਰੋ ਮਜ਼ਦੂਰੋ, ਇਕੱਠੇ ਹੋ, ਹੋਰ ਜ਼ਮੀਨਾਂ ਦੇ ਵਾਸਤੇ ਲੜਾਈ ਨੂੰ ਤੇਜ਼ ਕਰੋ ਤੇ ਇਸ ਤੀਜੇ ਹਿੱਸੇ ਦੀ ਮੰਗ ਨੂੰ, ਰਜਵਾੜਿਆਂ ਦੀ ਜ਼ਮੀਨ ਨੂੰ ਜਾਣੀ ਆਪਦੇ ਆਪਦੇ ਏਕੇ ਨਾਲ ਲੈਣ ਦੀ ਮੰਗ ਨੂੰ, ਇਸੇ ਤਰ੍ਹਾਂ ਪਲਾਟਾਂ ਦੀ ਲੜਾਈ ਨੂੰ ਹੋਰ ਵਿਸ਼ਾਲ ਪੱਧਰ ਤੇ ਫੈਲਾਓ। ਕੋਈ ਜੇਲ੍ਹ ਨਹੀਂ ਦੁਨੀਆ ਦੀ ਜਿਹੜੀ ਸੋਨੂੰ ਡੱਕ ਲੇ, ਕੋਈ ਦੁਨੀਆ ਦਾ ਹਥਿਆਰ ਨਹੀਂ ਜਿਹੜਾ ਤੁਹਾਡੀ ਲਹਿਰ ਨੂੰ ਰੋਕ ਲੇ। ਇੱਥੇ ਦੁਨੀਆ ਦੇ ਵਿੱਚ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਮਰਾਜੀਆਂ ਨੇ, ਜਗੀਰਦਾਰਾਂ ਨੇ ਇਹਨਾਂ ਲਹਿਰਾਂ ਨੂੰ ਦਬਾਉਣ ਦੀਆਂ, ਪਰ ਨਹੀਂ ਕਾਮਯਾਬ ਹੋਏ। ਅੰਤ ਜਿੱਤ ਸਾਡੀ ਹੋਣੀ ਹੈ। ਅਸੀਂ ਅਖੀਰ 'ਚ ਪੰਜਾਬ ਸਟੂਡੈਂਟ ਯੂਨੀਅਨ ਸ਼ਹੀਦ ਰੰਧਾਵਾ ਦੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ ਕਿ ਸਾਡੀ ਨੌਜਵਾਨਾਂ ਦੀ ਟੁਕੜੀ ਭਾਵੇਂ ਛੋਟੀ ਹੈ, ਪਰ ਜਦੋਂ ਵੀ ਤੁਸੀਂ ਦਿਨ ਰਾਤ ਆਵਾਜ਼ ਮਾਰੋਗੇ, ਤੁਹਾਡੇ ਅੰਗ ਸੰਗ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।